ਨਹੀਂ ਤੂੰ ਪੜ੍ਹਾਈ ਕਰਨ ਡਈ ਆ?
ਹਾਂਜੀ।
ਆ ਉੱਠ, ਝਾੜੂ ਲਾ, ਵੇਖ ਕਿੱਦਾਂ ਗੰਦ ਪਿਆ ਵਾ, ਤੈਨੂੰ ਨੀ ਪਤਾ? ਪੜ੍ਹਾਈ ਕਰੀ ਜਾਣੀ ਆ, ਕੰਮ ਵੀ ਕਰ ਲਿਆ ਕਰ ਥੋੜਾ ਬਹੁਤਾ। ਹੁਣ ਤੂੰ ਨਿਆਣੀ ਨੀ ਗੀ। ਉੱਠ ਖਲੋ ਤਾਂ, ਸੁਣਿਆ ਨੀ? ਆ ਫੜ ਝਾੜੂ, ਝਾੜੂ ਲਾ ਇੱਥੋਂ ਸਾਰੇ।
ਕੋਈ ਨੀ ਦਾਦੀ ਮੰਮਾ, ਮੈਂ ਲਾ ਦਿੰਦੀ।
ਲਾ ਫਿਰ ਲਾ। ਆਪਣੇ ਆਪ ਤੇ ਪਤਾ ਹੀ ਨਹੀਂਗਾ ਵੀ ਗੰਦ ਪਿਆ ਵਾ ਤੇ ਚੱਲ ਅਹ, ਝਾੜੂ ਲਾ ਦਈਏ ਤੇ ਸਾਫ਼ ਕਰ ਲਈਏ। ਰਹਿ ਕੇ ਹੀ ਕੰਮ ਕਰਨਾ ਹੁੰਦਾ ਵਾ। ਬੰਦਾ ਆਪਣੇ ਆਪ ਵੀ ਵੇਖ ਲੈਂਦਾ ਵੀ ਪੈਰਾਂ ਦੇ ਵਿੱਚ ਕਿੱਦਾਂ ਗੰਢੇ ਸੁੱਟੇ ਨੇ, ਖਿਲਾਰੇ ਨੇ। ਆਹੋ, ਦੱਸ ਦੱਸ ਕੇ ਹੀ ਕਰਾਓ। ਹੁਣ ਤੂੰ ਜਵਾਨ ਹੋਈ ਆ, ਹੁਣ ਤੋਂ ਕੰਮ ਸਿੱਖੇਂਗੀ ਤੇ ਕਰੇਂਗੀ, ਕੱਲੀ ਪੜ੍ਹਾਈ ਨੇ ਤੇ ਨਹੀਂ ਕੰਮ ਆਉਣਾ।
ਦੀਦੀ ਚੱਲ ਖੇਲੀਏ।
ਖੇਡਣੀ ਆ ਬਾਅਦ ਵਿੱਚ, ਮੇਰੀ ਦਾਦੀ ਸਾਹਮਣੇ ਬੈਠੀ, ਮੈਨੂੰ ਦੋ ਮਿੰਟ ਝਾੜੂ ਲਾਉਣ ਦੇ, ਫਿਰ ਖੇਲਣੇ ਆ, ਠੀਕ ਆ?
ਠੀਕ ਆ।
ਜਾਂ ਤੂੰ ਉੱਥੇ ਬਹਿ ਜਾ, ਮੈਂ ਝਾੜੂ ਲਾ ਕੇ ਆ ਗਈ।
ਠੀਕ ਆ। ਦਾਦੀ ਦਾਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਹਿ ਜਾ। ਕਿੱਧਰ ਆਈ ਆ?
ਮੈਂ ਦੀਦੀ ਨਾਲ ਖੇਡਣ ਆਈ ਆ।
ਖੇਡਣ ਆਈ ਆ ਤੇ ਤੈਨੂੰ ਘਰ ਕੋਈ ਕੰਮ ਨਹੀਂ ਪੁੱਤ? ਦੀਦੀ ਨੂੰ ਤਾਂ ਮੈਂ ਮਸਾਂ ਹੀ ਕੰਮ ਡਾਹਿਆ ਵਾ, ਹਾਵੇ ਕਿਤਾਬ ਪਈ ਉਹਦੀ। ਮੈਂ ਕਿਹਾ ਜਰਾ ਕੁ ਥੋੜਾ ਜਿਹਾ ਕੰਮ ਕਰ ਲੈ, ਝਾੜੂ ਲਾ ਲਾ, ਤੇ ਹੁਣ ਤੂੰ ਆ ਗਈ ਆ। ਉਹਨੂੰ ਕੰਮ ਹੀ ਨਹੀਂ ਤੁਹਾਂ ਕਰਨ ਦੇਣਾ ਕਿਤੇ। ਖੇਡਦੀਆਂ ਰਹੋ ਸਾਰਾ ਦਿਨ, ਕੰਮ ਨਾ ਕੋਈ ਸਿੱਖਿਓ। ਉਹ ਹੁਣ ਸਿਆਣੀ ਹੋਈ ਆ, ਉਹ ਕਿਹੜੀ ਨਿਆਣੀ ਆ? ਤੂੰ ਤੇ ਪੁੱਤ ਨਿਆਣੀ ਆ, ਉਹ ਸਿਆਣੀ ਆ। ਉਹਨੂੰ ਤੇ ਥੋੜਾ ਬਹੁਤਾ ਕੰਮ ਕਰਨ ਦਿਆ ਕਰੋ। ਜਦੋਂ ਕਿਤੇ ਵਿਹਲਾ ਟਾਈਮ ਹੁੰਦਾ ਉਦੋਂ ਖੇਡਿਆ ਕਰੋ।
ਠੀਕ ਆ।
ਆਹੋ, ਤੇ ਤੁਸੀਂ ਤੇ ਬਸ ਕੰਮ ਦੇ ਵੇਲੇ ਹੀ ਡਹਿ ਪੈਂਦੀਆਂ ਜੇ ਖੇਡਣ ਆ ਗਏ ਆ। ਏਦਾਂ ਕਿੱਦਾਂ ਗੱਲ ਬਣਨੀ? ਉਹਨੂੰ ਕਿੱਦਾਂ ਚੱਜ ਆਉਣਾ ਕੰਮ ਦਾ? ਜੇ ਉਹ ਕਰੇਗੀ ਨਾ ਤੇ ਸਿੱਖੇਗੀ ਕਿੱਦਾਂ ਪੁੱਤ ਕੰਮ? ਤੂੰ ਵੀ ਘਰ ਕਰਨੀ ਹੁੰਦੀ ਆ ਕਿ ਨਹੀਂ ਆਪਣੀ ਮੰਮੀ ਲਾਗੇ?
ਕਰਦੀ ਆ।
ਕੀ ਕਰਨੀ ਹੁੰਦੀ ਆ?
ਝਾੜੂ ਲਾਉਂਦੀ ਆ।
ਝਾੜੂ ਲਾਉਣੀ ਆ? ਅੱਛਾ, ਤੇ ਹੁਣ ਤੂੰ ਪੜ੍ਹ ਆਈ ਆ?
ਹੂੰ।
ਆਹੋ, ਤੂੰ ਵੀ ਪੜ੍ਹਿਆ ਕਰਨਾ। ਤੂੰ ਉਹਨੂੰ ਉਹ ਉਹ ਪੜ੍ਹਨ ਡਈ ਸੀ ਤੇ ਉਹਨੂੰ ਮੈਂ ਠਾ ਲਿਆ ਵਾ, ਮੈਂ ਕਿਹਾ ਝਾੜੂ ਲਾ ਲਾ ਫੇਰ ਪੜ੍ਹ ਲਈ, ਤੇ ਤੂੰ ਉਸੇ ਵੇਲੇ ਆਣ ਕੇ ਤੇ ਆ ਦੀਦੀ ਖੇਡੀਏ। ਦੀਦੀ ਤੇ ਅੱਗੇ ਤਿਆਰ ਆ ਖੇਡਣ ਨੂੰ, ਕੰਮ ਕਰਨ ਨੂੰ ਉਹਦਾ ਅੱਗੇ ਜੀਅ ਨਹੀਂ ਕਰਦਾ। ਮਸਾਂ ਹੀ ਬਦੋ ਬਦੀ ਮੈਂ ਡਾਈ ਸੀ ਗੁੱਸੇ ਗੱਸੇ ਹੋ ਕੇ ਵੀ ਉੱਠ ਕੇ ਕੰਮ ਕਰ, ਥੋੜਾ ਬਹੁਤਾ ਕਰਿਆ ਕਰੇਂਗੀ ਤੇ ਤੈਨੂੰ ਜਾਚ ਆਏਗੀ। ਏਦਾਂ ਕਰ, ਹੁਣ ਤੂੰ ਆਪਣੇ ਘਰ ਜਾ, ਹੁਣ ਕੋਈ ਟਾਈਮ ਨਹੀਂਗਾ ਪੁੱਤ ਖੇਡਣ ਦਾ, ਉੱਤੋਂ ਹਨੇਰਾ ਹੋ ਗਿਆ ਵਾ।
ਠੀਕ ਆ।
ਹਨੇਰੇ ਨਹੀਂ ਖੇਡੀਦਾ ਹੁੰਦਾ, ਚੰਗਾ?
ਠੀਕ ਆ।
ਖੇਡਣਾ ਹੁੰਦਾ ਤੇ ਕਿਤੇ ਟਾਈਮ ਨਾਲ ਖੇਡਿਆ ਕਰੋ ਮੇਰੀ ਧੀ। ਜਾ ਤੂੰ ਆਪਣੇ ਘਰ ਨੂੰ ਹੁਣ। ਆਹ ਉੱਧਰੋਂ ਆ ਗਈ ਖੇਡੀਏ, ਉੱਧਰੋਂ ਆ ਗਈ ਖੇਡੀਏ, ਕਦੀ ਕੋਈ ਆ ਗਈ, ਕਦੀ ਕੋਈ ਆ ਗਈ, ਕੋਈ ਨਾ ਕੋਈ ਤੁਰੀ ਰਹਿੰਦੀ। ਤੇ।
ਪ੍ਰੀਤ, ਕਿੱਥੇ ਚੱਲੀ ਆ?
ਮੈਂ ਆਪਣੇ ਘਰ ਚੱਲੀ ਆ।
ਕਿਉਂ, ਖੇਡਣਾ ਨਹੀਂ ਆ?
ਤੇ ਤੇਰੀ ਦਾਦੀ ਗੁ- ਗੁੱਸੇ ਹੁੰਦੀ ਮੈਨੂੰ, ਮੈਂ ਨਹੀਂ ਖੇਡਣਾ, ਮੈਂ ਆਪਣੇ ਘਰ ਚੱਲੀ ਆ।
ਅੱਛਾ, ਠੀਕ ਆ, ਕੱਲ ਆਈ ਪਰ।
ਠੀਕ ਆ।
ਹਾਏ ਦਾਦੀ ਮਾਂ ਕਿਉਂ ਗੁੱਸੇ ਹੋਏ ਜੇ? ਉਹ ਖੇਡਣ ਆਈ ਸੀ ਮੇਰੇ ਨਾਲ, ਖੇਡਣ ਵੀ ਨਹੀਂ ਹੁੰਦੀ।
ਗੁਰਲੀਨ, ਉਹ ਤੂੰ ਇਹੋ ਵੇਲੇ ਝਾੜੂ ਕਾਹਨੂੰ ਲਾਉਣ ਡਈ ਆ?
ਦਾਦੀ ਕਹਿਣ ਦੀ ਸੀ।
ਦਾਦੀ ਨੇ ਲਵਾਇਆ ਤੇਰੇ ਕੋਲ ਝਾੜੂ? ਮੈਂ ਤਾਂ ਤੈਨੂੰ ਕਿਹਾ ਸੀ ਪੇਪਰ ਵਾਸਤੇ ਤੇ ਪੜ੍ਹ ਲਾ।
ਦਾ ਦਾਦੀ ਕਹਿੰਦੀ ਕਿ ਝਾੜੂ ਲਾ ਲਾ ਤੂੰ ਫੜ ਲਈ।
ਦੱਸ। ਚੋ ਨਿੱਕੀ ਆਈ ਸੀ ਕੁੜੀ, ਉਹ ਕਿੱਥੇ ਗਈ?
ਘਰ ਚਲ ਗਈ ਉਹ।
ਕਿਉਂ?
ਦਾਦੀ ਕਹਿੰਦੀ ਕਿ ਹਨੇਰਾ ਹੋ ਗਿਆ ਵਾ, ਤੂੰ ਸਿਆਣੀ ਹੋ ਗਈ ਹੁਣ ਕੰਮ ਕਰਨਾ।
ਦੱਸ, ਕਿੱਡੀ ਕੁ ਸਿਆਣੀ ਹੋ ਗਈ ਮੇਰੀ ਧੀ ਅਜੇ। ਮੈਨੂੰ ਸਮਝ ਨਹੀਂ ਆਉਂਦੀ ਬੀਜੀ ਇਹੋ ਜਿਹਾ ਕੰਮ ਕਿਉਂ ਕਰਨ ਡਏ ਆ। ਜੱਸ ਨਿਆਣਿਆਂ ਨਹੀਂ ਖੇਡਣਾ ਤੇ ਆਪਾਂ ਸਿਆਣਿਆਂ ਖੇਡਣਾ ਵਾ ਭਲਾ। ਚੱਲ ਕੋਈ ਗੱਲ ਨਹੀਂ, ਆਪੇ ਲਾ ਲੂੰਗੀ ਮੈਂ ਝਾੜੂ, ਜਾਂ ਤੂੰ ਪੜ੍ਹ ਜਾ ਕੇ। ਹਾਏ ਹਾਏ, ਜੇ ਨਿਆਣੀ ਖੇਡਣ ਆਈ ਜਾਂਦੀ ਆ ਤੇ ਕੀ ਆਖਰ ਆ ਗਈ ਸੀ, ਉਹਨੂੰ ਵੀ ਭਜਾਤਾ ਵੀ ਤੂੰ ਭੱਜ ਜਾ ਸਾਡੇ ਘਰੋਂ। ਦੱਸ ਹੁਣ ਕਿੰਨੇ ਆਇਆ ਕਰਨਾ ਵਾ? ਚੱਲ ਮੇਰੀ ਧੀ ਨਾਲ ਕੋਈ ਨਾ ਕੋਈ ਖੇਡਣ ਤੇ ਆਉਂਦਾ ਸੀ ਨਾ, ਹੁਣ ਜਾ ਕੇ ਆਪਣੇ ਘਰ ਦੱਸੂਗੀ ਤੇ ਉਹਦੀ ਮਾਂ ਕੀ ਆਖੂਗੀ ਭਲਾ? ਹੱਦ ਹੀ ਹੋਈ ਬੀਜੀ ਵਾਲੀ ਵੀ। ਜੇ ਮੈਂ ਕਿਸੇ ਨਾਲ ਗੱਲ ਕਰਾਂ ਤੇ ਫੇਰ ਕਹਿਣਾ ਗੱਲਾਂ ਕਰਦੀ ਆ। ਵੇਖਾਂ ਕਿਹੜੇ ਟਾਈਮ ਕੁੜੀ ਨੂੰ ਝਾੜੂ ਲਾਉਣ ਡਾਇਆ ਵਾ।
ਹਾਂ ਦੀਦੀ ਵੀ ਦਾਦੀ ਕਿੰਨੀ ਉਂਤਰੀ ਉਹਨੂੰ ਰਾਤ ਕੰਮ ਕਰਵਾਉਂਦੀ ਗੱਲਾਂ ਕਿੰਨੀਆਂ ਕਰਦੀ ਆ।
ਤੁਸੀਂ ਕੀ ਲੱਭਣ ਡਏ ਜੇ?
ਜਿਹਦੇ ਤੇ ਪਲਾਸ ਪਿਆ ਸੀ, ਉਹ ਮੋਟਰ ਨਹੀਂ ਚੱਲਣ ਦੀ ਤੇ ਮੈਂ ਕਿਹਾ ਚੱਲ ਵੇਖ ਲੈਂਦਾ।
ਇੱਕ ਇੱਕ ਮਿੰਟ ਮੇਰੀ ਗੱਲ ਸੁਣੋ, ਇੱਧਰ ਆਓ।
ਦੱਸ। ਹੈਂ?
ਆ ਵੇਖ ਲਓ ਬੀਜੀ ਦਾ ਹਾਲ। ਕੁੜੀ ਵਿਚਾਰੀ ਪੜ੍ਹਨ ਡਈ ਸੀਗੀ ਤੇ ਉਹਦੇ ਹੱਥ ਚੋਂ ਕਿਤਾਬ ਖੋਲੀ। ਇਹ ਤੂੰ ਪੜ੍ਹ ਪੜ੍ਹ ਕੇ ਕਿਹੜਾ ਡੀਸੀ ਲੱਗਣਾ ਵਾ, ਤੇ ਕਿਤਾਬ ਫੜਾ ਇੱਧਰ ਤੇ ਝਾੜੂ ਫੜ, ਝਾੜੂ ਫੇਰ ਸਾਰੇ ਵਿਹੜੇ ਵਿੱਚ। ਤੂੰ ਹੁਣ ਨਿੱਕੀ ਨੀਗੀ। ਇੰਨੀਆਂ ਗੱਲਾਂ ਕੀਤੀਆਂ ਨਾ ਕੁੜੀ ਨੂੰ, ਕੁੜੀ ਵਿਚਾਰੀ ਰੋਣ ਡਈ ਸੀ।
ਉਹ ਚੱਲ ਮੇਰੀ ਗੱਲ ਸੁਣ ਲਾ, ਉਹ ਧੀ ਆ ਸਾਡੀ, ਕੰਮ ਕਾਰ ਕਰਦਾ ਧੀ ਪੁੱਤ ਚੰਗਾ ਲੱਗਦਾ ਵਾ।
ਕੰਮ ਕਾਰ ਕਰਦਾ ਧੀ ਪੁੱਤ ਚੰਗਾ ਲੱਗਦਾ, ਮੈਂ ਮੰਨਦੀ ਆ, ਪਰ ਕੋਈ ਟਾਈਮ ਹੁੰਦਾ ਕੰਮ ਕਰਦਾ ਵੀ। ਇਹ ਥੋੜੀ ਆ ਵੀ ਬੱਚੇ ਦਾ ਟੈਸਟ ਵਾ ਸਵੇਰੇ, ਉਹ ਪੜ੍ਹਨ ਡਈ, ਯਾਦ ਕਰਨ ਡਈ ਆ ਤੇ ਉਹਦੇ ਹੱਥ 'ਚ ਜਾ ਕੇ ਕਿਤਾਬ ਖੋਲੋ, ਇਹ ਕਿੱਦਾਂ ਦਾ ਕੰਮ ਹੋਇਆ?
ਉਹ ਚੱਲ ਮੇਰੀ ਗੱਲ ਸੁਣ, ਕੋਈ ਗੱਲ ਨਹੀਂ ਕਿ ਜੇ ਦਸ ਦੋ ਮਿੰਟ ਝਾੜੂ ਨੇ ਫੇਰ ਹੀ ਦਿੱਤਾ ਉਹ ਗੇੜਾ ਗਾੜੀ ਤੇ ਉੱਥੇ ਏਡੀ ਵੱਡੀ ਗੱਲ ਤੇ ਕੋਈ ਨਹੀਂ, ਤੇ ਕੋਈ ਰਾਤ ਨੂੰ ਪੜ੍ਹ ਲੂਗੀ ਆਪੇ।
ਬਸ ਤੁਸੀਂ ਤਾਂ ਨਾ ਮੇਰੀ ਗੱਲ ਸੁਣਿਓ ਹੀ ਨਾ, ਫਿਰ ਮੈਂ ਕਿਹਨੂੰ ਦੱਸਾਂ ਜੇ ਮੈਂ ਤੁਹਾਨੂੰ ਨਾ ਦੱਸਾਂ ਤੇ?
ਯਾਰ ਬੜੀ ਜਾਨ ਤੰਗ ਹੋਈ ਆ, ਕਦੀ ਕੋਹ ਕਦੀ ਕੋਹ, ਉਹ ਥੋੜਾ ਬਹੁਤਾ ਯਾਰ ਕੋ।
ਜੇ ਉਹ ਨਿੱਕੀ ਜੀ, ਮੇਰੀ ਗੱਲ ਸੁਣੋ, ਗੱਲ ਤੇ ਸੁਣ ਲਓ। ਜੇ ਉਹ ਨਿੱਕੀ ਜੀ ਕੁੜੀ ਆ ਜਾਂਦੀ ਸਾਡੇ ਘਰ ਖੇਡਣ ਗੁਰਲੀਨ ਦੇ ਨਾਲ ਤੇ ਉਹਨੂੰ ਵੀ ਭਜਾਤਾ ਸੀ, ਤੁਸੀਂ ਤੇ ਵਿਹਲੀਆਂ ਜੇ, ਜਾਓ ਆਪਣੇ ਘਰ ਜਾ ਕੇ ਤੇ ਕੰਮ ਧੰਦਾ ਕਰੋ ਕੋਈ। ਦੱਸ ਫਿਰ ਬੀਜੀ ਦਾ ਇਹੋ ਇਰਾਦਾ ਹੋਇਆ ਨਾ ਵੀ ਕੋਈ ਸਾਡੇ ਲਾਗੇ ਨਾ ਲੱਗੇ, ਕੋਈ ਸਾਡੇ ਨਾਲ ਗੱਲਬਾਤ ਨਾ ਕਰੇ, ਹਨਾ? ਇਹੋ ਚਾਹੁੰਦੇ ਆ ਨਾ ਫਿਰ ਇਹ।
ਉਹ ਚੱਲ ਤੂੰ ਹੁਣ ਨਾ ਆ ਨਿੱਕ ਨਿੱਕੀਆਂ ਗੱਲਾਂ ਨੂੰ ਨਾ ਨਾ ਬਹੁਤਾ ਪੁਣ ਛਾਣ ਕਰਿਆ ਕਰ, ਠੀਕ ਆ? ਇਹ ਗਰੀ ਗ੍ਰਸਤੀ ਇਸ ਤਰ੍ਹਾਂ ਹੀ ਕੱਢਣੀ ਪੈਣੀ ਆ ਹੁਣ ਔਖੀ ਸੌਖੀ।
ਅੱਛਾ ਮੈਂ ਉਹ ਮੈਨੂੰ ਸਮਝ ਨਹੀਂ ਆਉਂਦੀ ਮੇਰਾ ਕੀ ਕਸੂਰ ਵਾ।
ਉਹ ਨਾ ਕਸੂਰ ਤੇਰਾ ਤੇ ਨਾ ਮੇਰਾ, ਠੀਕ ਆ? ਹੁਣ ਬੀਜੀ ਸਿਆਣੇ, ਮੈਂ ਹੁਣ ਕੀ ਘੜੀ ਮੁੜੀ ਗੱਲ ਕਰਦਾ ਕਿੰਨਾ ਚੰਗਾ ਲੱਗਣਾ।
ਤੁਸੀਂ
ਮੈਂ ਤਾਂ ਹੁਣ ਵੱਧ ਤੋਂ ਵੱਧ ਇੰਨਾ ਕਹਿ ਸਕਦਾ ਵੀ ਬੀਜੀ ਗਾਂਹ ਤੋਂ ਇਹੋ ਜਿਹੀ ਗੱਲ ਨਾ ਕਰਿਆ ਕਰੋ।
ਮੇਰੀ ਗੱਲ ਸੁਣੋ, ਤੁਸੀਂ ਕਮ ਸੇ ਕਮ ਇੰਨਾ ਤੇ ਕਹਿ ਸਕਦੇ ਨਾ ਵੀ ਉਹ ਨਿਆਣੀ ਆ, ਜੀਵਨ ਨੂੰ ਜੋ ਮਰਜ਼ੀ ਕਹਿ ਲਿਆ ਕਰੋ, ਉਹਨੂੰ ਨਾ ਕੁਛ ਕਿਹਾ ਕਰੋ।
ਉਹ ਯਾਰ ਤੈਨੂੰ ਕਿਉਂ ਕਹਿਣਾ ਵਾ? ਠੀਕ ਨਹੀਂ ਕੋਈ ਬੰਦਾ ਗਲਤ ਹੋਵੇ ਤੇ ਫੇਰ ਵਾ ਨਾ।
ਚੱਲ ਕੋਈ ਨਹੀਂ, ਚਲੋ ਮੈਂ ਤੇ ਬਰਦਾਸ਼ਤ ਕਰ ਲੂੰਗੀ, ਪਰ ਬੱਚਿਆਂ ਦੇ ਮਨ ਤੇ ਅਸਰ ਹੁੰਦਾ ਏ ਤਾਂ ਠੀਕ ਆ ਨਾ। ਉਹ ਫਿਰ ਨਿਆਣੀ ਆ, ਜਦੋਂ ਬੱਚੇ ਵੀ ਉਹਦੇ ਨਾਲ ਸਹੀ ਬੋਲਦੇ ਤੇ ਬੀਜੀ ਵੀ ਨਹੀਂ ਸੱਚ ਚੱਜ ਨਾਲ ਬੋਲਦੇ ਤੇ ਫਿਰ ਰੋਂਦੀ ਆਣ ਕੇ ਮੇਰੇ ਕੋਲ।
ਯਾਰ
ਤੁਸੀਂ ਇਦਾਂ ਕਰੋ, ਤੁਸੀਂ ਬੀਜੀ ਨੂੰ ਨਾ ਹੱਥ ਜੋੜ ਕੇ ਆ ਬੇਨਤੀ ਤੇ ਉਹਨੂੰ ਸਮਝਾ ਦਿਓ ਵੀ ਕੁੜੀ ਵਿਚਾਰੀ ਨਾਲ ਵਿਤਕਰਾ ਨਾ ਕਰੋ, ਉਹਨੂੰ ਨਾ ਕੁਛ ਕਹੋ, ਉਹਨੇ ਹੁਣ ਮੇਰੇ ਨਾਲ ਹੀ ਰਹਿਣਾ ਵਾ, ਠੀਕ ਆ ਨਾ?
ਉਹ ਚੱਲ ਕੋਈ ਗੱਲ ਨਹੀਂ, ਗੱਲ ਤੇਰੀ ਵੱਡੀ ਹੁੰਦੀ, ਮੈਂ ਹੁਣ ਨਾ ਜਾ ਕੇ ਉਹਨੂੰ ਕਹਿ ਦਿੰਦਾ ਮਾਤਾ ਨੂੰ ਵੀ ਇਹ ਕੰਮ ਤੋਂ ਥੋੜਾ ਪਰਹੇਜ਼ ਕਰ, ਠੀਕ ਨਹੀਂ?
ਪਰ ਕਰਿਓ ਗੱਲ ਪਿਆਰ ਦੇ ਨਾਲ, ਉਹਨਾਂ ਕਪੱਤ ਨਾ ਪੈ ਜੇ ਘਰ ਦੇ ਵਿੱਚ।
ਉਹ ਕਪੱਤ ਤੋਂ ਤੇ ਮੈਂ ਡਰ ਡਰ ਦਿਨ ਲੰਘਾਉਣ ਡਿਆ ਵਾਂ ਕਮਲੀਏ, ਤੇਰਾ ਦਿਮਾਗ ਨਹੀਂ ਕੰਮ ਕਰਦਾ।
ਲੋਕਾਂ ਨੂੰ ਸਹੀ ਗੱਲ ਆ, ਉਹੀ ਨਾ ਲੋਕਾਂ ਤਮਾਸ਼ਾ ਵੇਖਣਾ ਵਾ।
ਆਹੋ ਚੱਲ ਕੋਈ ਗੱਲ ਨਹੀਂ, ਗੱਲ ਦਿਲ ਤੇ ਨਾ ਲਾਇਆ ਕਰ, ਕੋਈ ਗੱਲ ਨਹੀਂ, ਸਾਰੇ ਮਸਲੇ ਮਹਾਰਾਜ ਨੇ ਸਹੀ ਕਰ ਦੇਣੇ ਆ। ਆਹੋ
ਚਲੋ ਕੋਈ ਨਹੀਂ, ਮੇਰੀ ਤੇ ਕੋਈ ਗੱਲ ਨਹੀਂ, ਪਰ ਜਦੋਂ ਕੁੜੀ ਨਾਲ ਕੋਈ ਗੱਲਬਾਤ ਹੁੰਦੀ ਆ ਨਾ, ਫੇਰ ਮੈਨੂੰ ਬੜਾ ਗੁੱਸਾ ਚੜਦਾ ਵਾ। ਹੁਣ ਕਰਾਂ ਤੇ ਕਰਾਂ ਕੀ? ਚੱਲ ਕੋਈ ਨਹੀਂ, ਆਪੇ ਪੁੱਛਣਗੇ ਨਾ, ਕੁੜੀ ਨੂੰ ਨਾ ਕੁਛ ਕਿਹਾ ਕਰਨ, ਫੇਰ ਨਹੀਂ ਕੋਈ ਗੱਲ।
ਯਾਰ ਬੀਬੀ ਤੇ ਉਹ ਬੈਠੀ ਆ, ਗੱਲ ਕਰਾਂ ਕਿ ਨਾ ਕਰਾਂ? ਹੈ ਮੈਂ ਤਾਂ ਦਵੱਲੀ ਬੜਾ ਫਸਿਆ ਵਾਂ। ਮੇਰਾ ਇਰਾਦਾ ਸਾਂ ਕੀ ਆ, ਮਾਤਾ ਨੂੰ ਨਾ ਥੋੜ੍ਹਾ ਜਿਹਾ ਸਮਝਾ ਹੀ ਦੇਵਾਂ, ਹੈਂ ਐਵੇਂ ਖਲਾਰਾ ਪੈਂਦਾ ਪੈਂਦਾ ਕਿਤੇ ਬਹੁਤਾ ਪੈ ਗਿਆ ਨਾ ਤੇ ਆਹ ਰੋਟੀ ਪਾਣੀ ਤੋਂ ਵੀ ਜਾਂਦੇ ਲੱਗਣਾ ਸੀ। ਚੱਲ ਮਨਾ ਵੇਖ ਸੀ ਕੀ ਬਣਦਾ। ਬੀਜੀ ਇੱਥੇ ਬੈਠੇ ਜੇ ਬਾਹਰ?
ਓਦਾਂ ਹੀ ਬੈਠੀ ਮਰਜ਼ੀ ਨਾਲ ਹੀ।
ਅੱਛਾ ਅੱਛਾ।
ਮੈਂ ਕਿਹਾ ਚੱਲ ਜਰਾ ਕੁ ਬਾਹਰ ਹਵਾ ਹਰੇ ਬਹਿਨੀ ਆ।
ਓਏ ਆਹੋ ਚੱਲ ਹੁਣ ਇੱਕ ਗੱਲ ਦਿਨ ਲੱਗਣ ਲੱਗ ਪਏ ਆ।
ਆਹ ਧੁੱਪ ਧੱਪ ਲੱਗੀ ਸੀਗੀ।
ਆਹੋ ਬਹੁਤੀ ਠੰਡ ਦਾ ਕੰਮ ਉਹ ਲੰਘ ਗਿਆ ਹੁਣ।
ਲੰਘ ਗਿਆ ਵਾ, ਅੱਜ ਤੇ ਬੜਾ ਸੋਹਣਾ ਦਿਨ ਲੱਗਾ ਪੁੱਤ।
ਆਹੋ
ਹਾਂ, ਤੂੰ ਸੁਣਾ।
ਮੇਰਾ ਬੀਬੀ ਠੀਕ ਹੈ। ਬੀਬੀ ਤੇਰੇ ਨਾਲ ਇੱਕ ਗੱਲ ਕਰਨੀ।
ਹਾਂ ਕਰ।
ਉਹ ਗੱਲ ਵੀ ਕੋਈ ਏਡੀ ਵੱਡੀ ਨਹੀਂ ਗੀ।
ਹੂੰ।
ਉਹ ਜੀਵਨ ਕਹਿਣ ਡਈ ਵੀ ਕੱਲ੍ਹ ਕਿਤੇ ਕੁੜੀ ਪੜ੍ਹਨ ਡਈ ਸੀ ਤੇ ਕਿਤਾਬ ਕਤੂਬ ਤੇ ਤੁਸੀਂ ਮੁੜ ਕੇ ਉੱਥੋਂ ਕਿਤਾਬ ਖੋਹ ਕੇ ਤੇ ਇਹ ਮ- ਮ- ਅਗਲੀ ਦਾ ਮਾਂਜਾ ਮਾਰਨ ਡਾਹ ਤੀ ਇੱਥੇ।
ਡਾਹਿਆ ਤੇ ਮੈਂ ਹੈਗਾ ਸੀ ਭਰਾਵਾ, ਉਹ ਜਰਾ ਕੁ ਨਾ ਖਲਾਰਾ ਜਿਹਾ ਥੋੜਾ ਜਿਹਾ ਪਿਆ ਸੀ ਤੇ ਮੈਂ ਕਿਹਾ ਵੀ ਬੁਰਾ ਲੱਗਦਾ ਵਾ, ਤੇ ਮੈਂ ਕਿਹਾ ਕੁੜੀਏ ਪੜ੍ਹੀ ਫੇਰ, ਪਹਿਲੋਂ ਆਹ ਕੰਮ ਜਿਹੜਾ ਨਾ ਥੋੜਾ ਜਿਹਾ ਕੂੜਾ ਗਾਂਹ ਕਰਕੇ ਇੱਕ ਬੰਨੇ ਨੂੰ ਕਰ ਲਾ, ਬੁਰਾ ਲੱਗਦਾ ਪੈਰਾਂ ਦੇ ਵਿੱਚ ਖਿਲਰਿਆ।
ਹਾਂ ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ।
ਇਹ ਗੱਲ ਤੇ ਮੈਂ ਕਹੀ ਸੀ।
ਉਹ ਉਹ ਵੀ ਗੱਲ ਐਵੇਂ ਡਈ ਕਰਨ ਤੇ ਇਹਦਾ ਸਵੇਰੇ ਟੈਸਟ ਸੀ ਉਹ ਵਜੇ ਆ। ਮੈਂ ਕਿਹਾ ਜੇ ਬੀਬੀ ਨੇ ਕਿਤੇ ਕਹਿ ਹੀ ਦਿੱਤਾ ਥੋੜ੍ਹਾ ਬਹੁਤਾ ਤੇ ਕੋਈ ਗੱਲ ਹੀ ਨਹੀਂ ਆ, ਤੇ ਧੀਆਂ ਭੈਣਾਂ ਜਿਹੜੀਆਂ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਵਾਂ, ਠੀਕ ਨਹੀਂ?
ਹੂੰ। ਇਹੋ ਤੇ ਗੱਲ ਆ। ਹੂੰ।
ਤੇ ਹੁਣ ਬੀਬੀ ਤੈਨੂੰ ਪਤਾ ਤਾਂ ਹੈਗਾ ਹੀ ਆ, ਨਿੱਕੀ ਨਿੱਕੀ ਗੱਲ ਤੇ ਵਾਹੀਂ ਤੇ ਚੜ੍ਹਦੀ ਆ। ਹੁਣ ਬੰਦਾ ਕਿਹਦੀ ਮੰਨੇ ਤੇ ਕਿਹਦੀ ਨਾ ਮੰਨੇ, ਹੈਂ? ਉਹ ਮੈਂ ਹੁਣ ਬਥੇਰਾ ਸਮਝਾਇਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਬੀਜੀ ਨੂੰ ਕਹਿ ਦਿੰਦਾ ਉਹ ਗਾਂਹ ਤੋਂ ਨਾ ਕਰਿਆ ਕਰਨਗੇ ਇਸ ਤਰ੍ਹਾਂ।
ਹੂੰ। ਅੱਛਾ, ਬਸ ਹੁਣ ਡਹਿ ਪਈ ਕੰਨ ਭਰਨ।
ਆਹੋ ਉਹ ਚਲੋ ਕਿਸੇ ਤਰ੍ਹਾਂ ਲਾ ਲਓ, ਮੈਂ ਨਾ ਬੀਬੀ ਚੁੱਪ।
ਆਹੋ, ਹੁਣ ਡਹਿ ਪਈ ਸਿਖਾਲਣ ਵੀ ਆਹ ਕੰਮ ਏਦਾਂ ਤੇ ਆਹ ਕੰਮ ਏਦਾਂ, ਤੇ ਦੱਸ ਜੇ ਮੈਂ ਕੀ ਮਾੜਾ ਕਰਤਾ ਜੇ ਕਹਿ ਤਾ ਕੁੜੀ ਨੂੰ ਤੇ।
ਮ, ਬੀਬੀ ਮੇਰੀ ਸੁਣ ਲੈ ਗੱਲ, ਹੱਥ ਜੋੜ ਕੇ ਬੇਨਤੀ ਤੁਹਾਡੇ ਸਾਰੇ ਪਰਿਵਾਰ ਗਾੜੀ, ਮੈਂ ਕਹਿੰਦਾ ਵੀ ਮਹਾ ਕੰਮ ਆਇਆ ਰੋਖ ਤੇ ਲੋਕਾਂ ਦੇ ਮੁੜ ਕੇ ਇਹ ਹੱਸਵਾਨਾ ਬਣ ਜਾਣਾ ਵਾ ਵੀ ਕਿਹੜੇ ਦ- ਕਿਹੜਾ ਟਾਈਮ ਹੋਇਆ ਤੇ ਕਿਹੜੇ ਵੇਲੇ ਖਲਾਰੇ ਫੇਰ ਪੈ ਵੀ ਗਏ ਆ, ਹੈਂ?
ਤੇ ਥੋੜਾ ਬਹੁਤਾ ਟਾਈਮ ਲੰਘਾ ਲਓ। ਤੇ ਬਾਕੀ ਆ ਨਾ ਆਪਣੇ ਪੋਤਿਆਂ ਦੋਵਾਂ ਨੂੰ ਸਮਝਾਇਆ ਕਰ ਵੀ ਉਹਨੂੰ ਮਾੜਾ ਮੋਟਾ ਕੁਆਇਆ ਕੁਆਇਆ ਕਰਨਾ, ਜਿਸ ਤਰ੍ਹਾਂ ਮਰਜ਼ੀ ਆ। ਫਿਰ ਵੀ ਹੁਣ ਰੋਟੀ ਪਾਣੀ ਨਾਲ ਲੀੜੇ ਪ੍ਰੈਸ ਕਈ ਕੋ ਆ ਹੈ,
ਆਹੋ, ਉਹ ਤੇ ਗੱਲ ਠੀਕ ਆ। ਨਹੀਂ ਕੋਈ ਨੀ, ਉਹ ਤੇ
ਠੀਕ ਨਹੀਂ? ਤੇ ਬੀਬੀ ਤੁਸੀਂ ਸਮਝਾਉਣਾ ਵਾ ਸਾਰੇ ਕਾਰੋਬਾਰ ਨੂੰ।
ਕੋਈ ਗੱਲ ਨੀ, ਉਹਨਾਂ ਨੂੰ ਤੇ ਮੈਂ ਸਮਝਾਉਣੀ ਆ ਵੀ ਪੁੱਤ।
ਆਹੋ, ਤੁਹਾਡੇ ਤੇ ਆਖੇ ਤੁਹਾਡੇ ਤੇ ਆਖੇ ਲੱਗਦੇ ਆ, ਠੀਕ ਨਹੀਂ?
ਹਾਂ, ਹੁਣ ਤੁਸੀਂ ਉਹਨਾਂ ਨੂੰ ਪੁੱਤ ਆਪਣੀ ਮਾਂ ਹੀ ਸਮਝੋ, ਜਦੋਂ ਤੁਹਾਨੂੰ ਸਭ ਕੁਛ ਕਰਕੇ ਦਿੰਦੀ ਆ ਤੇ ਫਿਰ ਏਦਾਂ ਚੰਗੇ ਨਹੀਂ ਲੱਗੀਦਾ।
ਆਹੋ, ਓਏ ਉਹੋ ਤੇ ਗੱਲ ਵਾ,
ਮੈਂ ਤੇ ਪੁੱਤ ਮਾੜੀ ਮੱਤ ਦਿੰਦੀ ਨਹੀਂ।
ਓਏ ਉਹੋ ਤੇ ਗੱਲ ਆ ਬੀਜੀ। ਹੁਣ ਤੁਸੀਂ ਜਿਸ ਤਰ੍ਹਾਂ ਮਰਜ਼ੀ ਆ ਨਾ, ਤੁਸੀਂ ਉਹਨੂੰ ਨਹੀਂ ਮਾੜੀ ਚੰਗੀ ਕਹਿਣਾ, ਕੋਈ ਗੱਲ ਨਹੀਂ। ਆਪੀ ਬੌਕਰ ਫੇਰ ਇਹ ਨਾ ਫੇਰ ਉਹਦੀ ਜ਼ਿੰਮੇਵਾਰੀ ਹੈ, ਠੀਕ ਨਹੀਂ?
ਚਲੋ ਮੈਨੂੰ ਕੀ ਲੋੜ ਆ ਕਹਿਣ ਦੀ, ਮੈਨੂੰ ਕੀ ਲੋੜ ਆ ਕਹਿਣ ਦੀ।
ਹਾਂ, ਖਲਾਰਾ ਪਿਆ ਤੇ ਤੂੰ ਪਿਆ ਰਹਿਣ ਦੇ। ਹਾਂ, ਆਪੀ ਕੋਈ ਰਿਸ਼ਤੇਦਾਰ ਆਊ ਤੇ ਇਹਨੂੰ ਹੀ ਆਖੂ ਨਾ, ਠੀਕ ਨਹੀਂ?
ਆਹ ਕਹੇ ਕੋਈ ਨਾ ਕਹੇ, ਮੈਂ ਕਹਿਣਾ ਹੀ ਨਹੀਂ ਅੱਜ ਤੋਂ ਬਾਅਦ ਆ ਕੁੜੀ ਨੂੰ ਵੀ ਨਹੀਂ ਕਹਿਣਾ।
ਆਹੋ ਆਹ ਤੂੰ ਤੂੰ ਅੱਜ ਤੋਂ ਬਾਅਦ ਨਾ ਇਹ ਕੰਮ ਦਾ ਬਿਲਕੁਲ ਸਮਾਪਤੀ ਕਰ ਦੇ, ਨਾ ਰਸੋਈ 'ਚ ਵੜਨਾ ਤੇ ਨਾ ਇਹਨੂੰ ਕਹਿਣਾ ਵੀ ਕੋਈ ਸਾਫ ਸਫਾਈ ਕਰ ਇੱਥੋਂ, ਠੀਕ ਨਹੀਂ?
ਆਖੀ ਦਾ ਤੇ ਤਾਂ ਵਾ। ਹਾਂ,
ਜੇ ਕੋਈ ਭੈਣ ਭਰਾ ਆਊਗਾ ਚੱਲ ਕੇ, ਇਹਦਾ ਆਊਗਾ, ਇਹਨੂੰ ਪੁੱਛਣਗੇ ਵੀ ਆਹ ਖਲਾਰਾ ਪਿਆ ਕਿਤੇ ਚੁੱਕ ਹੀ ਲੈਣਾ ਸੀ, ਠੀਕ ਨਹੀਂ?
ਚਲੋ ਚਲੋ ਮੈਂ ਕਾਹਨੂੰ ਕਹਿਣਾ ਵਾ ਫਿਰ, ਮੈਨੂੰ ਕੀ ਲੋੜ ਆ ਕਹਿਣ ਦੀ।
ਆਹੋ,
ਮੇਰੇ ਵੱਲੋਂ ਮੈਂ ਤੇ ਧੀ ਪੁੱਤ ਨੂੰ ਡਾਹੀਏ ਕੰਮ ਤੇ ਫੇਰ ਹੀ ਕੰਮ ਦੀ ਅਕਲ ਆਉਂਦੀ ਆ।
ਓਏ ਆਉਂਦੀ ਤੇ ਹੈਗੀ ਆ ਬੀਬੀ ਹੁਣ,
ਤੇ ਜੇ ਉਹਨੂੰ ਨਹੀਂ ਚੰਗਾ ਲੱਗਦਾ ਤੇ ਨਹੀਂ ਸਹੀ, ਮੈਂ ਕਾਹਨੂੰ ਕਹਿਣਾ ਕਿਸੇ ਨੂੰ।
ਉਹ ਗੱਲ ਤੇ ਬੀਬੀ ਤੇਰੀ ਸਿਆਣੀ ਆ, ਪਰ ਗੱਲ ਇੱਕ ਹੀ ਆ ਵੀ ਹੁਣ ਗਾੜਾ ਜਿਹੜਾ ਪੋਰਸ਼ਨ ਵਾ ਨਹੀਂ ਸਮਝਦਾ ਇਹ ਗੱਲ ਨੂੰ, ਠੀਕ ਨਹੀਂ?
ਚਲੋ ਨਾ ਸਮਝਣ, ਖਸਮਾਂ ਨੂੰ ਖਾਣ ਜਾ ਕੇ, ਮੈਨੂੰ ਕੀ ਲੋੜ ਆ।
ਤੇ ਮੁੜ ਕੇ ਔਖੇ ਵੀ ਇੰਨਾ ਇੰਨਾ ਹੀ ਹੋਣਾ ਵਾ, ਜਿੰਨਾ ਘਰ ਨਹੀਂ ਕੱਖ ਕਰਨਾ, ਗਾੜੀ ਜਾ ਕੇ ਕਿੱਥੋਂ ਕਰਨਾ ਵਾ?
ਆਹ ਬਸ ਬਸ, ਕੀ ਲੋੜ ਆ।
ਮੁੜ ਕੇ ਲੋਕੀ ਕਹਿੰਦੇ ਆਊਂ ਆ ਤੇ ਫਲਾਣ ਵਾ ਤੇ ਉਹ ਸਾਡਾ ਧੀ ਇਸ ਤਰ੍ਹਾਂ ਸਾਡੀ ਧੀ ਆਉਂ, ਜਦੋਂ ਘਰੋਂ ਨਹੀਂ ਕਿਸੇ ਕੰਮ ਲਾਉਣਾ ਹੈ।
ਆਹੋ, ਤੇ ਧੀ ਪੁੱਤ ਨੂੰ ਤੇ ਪੁੱਤ ਇੱਥੇ ਦੱਸਾਂਗੇ ਚੱਜ ਤੇ ਫੇਰ ਹੀ ਉਹਨੂੰ ਆਉਣਾ ਚੱਜ, ਗਾੜੀ ਜਾ ਕੇ ਵੀ ਕਰੂਗੀ।
ਉਹੋ ਤੇ ਗੱਲ ਵਾ। ਆ
ਤੇ ਚਲੋ ਨਹੀਂ ਉਹਦੀ ਮਾਂ ਨੂੰ ਚੰਗਾ ਲੱਗਦਾ ਤੇ ਮੈਨੂੰ ਕੀ ਲੋੜ ਆ ਕਹਿਣ ਦੀ।
ਤੂੰ ਬੀਬੀ ਤੂੰ ਹੁਣ ਕਿਸੇ ਨੂੰ ਕੁੱਖ ਨਹੀਂ ਕਹਿਣਾ, ਠੀਕ ਨਹੀਂ?
ਮੈਂ ਨਹੀਂ ਕਹਿਣਾ।
ਖਲਾਰਾ ਪਿਆਰ ਹੈ, ਤੂੰ ਨਾ ਰਸੋਈ 'ਚ ਵੜਨਾ, ਜੋ ਮਰਜ਼ੀ ਹੁੰਦਾ ਫਿਰ, ਠੀਕ ਨਹੀਂ?
ਨਹੀਂ ਨਹੀਂ, ਕੋਈ ਲੋੜ ਹੀ ਨਹੀਂ, ਮੈਨੂੰ ਨਹੀਂ ਕੋਈ ਲੋੜ ਕਹਿਣ ਦੀ।
ਆਹੋ ਆਹੋ, ਤੇ ਹੁਣ ਇਸ ਤਰ੍ਹਾਂ ਕਰ, ਬਿਮਾਰ ਨਾ ਹੋ ਜੀ, ਉੱਠ ਕੇ ਤੇ ਅੰਦਰ ਚੱਲ ਜਾ, ਤੇ ਮੈਂ ਮਾੜਾ ਜਿਹਾ ਬਾਹਰੋਂ ਫੇਰਾ ਮਾਰ ਆਵਾਂ।
ਆਹ ਆਹ ਨਹੀਂ ਚੱਲੀ ਅੰਦਰ ਹੀ, ਆ ਅੰਦਰ ਹੀ ਚੱਲੀ ਆ ਮੈਂ, ਹੋਰ ਕੀ ਇੱਥੇ ਕੀ ਕਰਨਾ ਬਾਹਰ, ਹੁਣ ਛਾਂ ਆ ਗਈ ਆ, ਅੱਗੇ ਧੁੱਪ ਸੀ ਤੇ ਤਾਂ ਕਰਕੇ ਬਹਿ ਗਈ। ਚਲੋ ਕੋਈ ਗੱਲ ਨਹੀਂ, ਕਰ ਚੱਲ ਜਾ।
ਆਹੋ ਚੱਲ ਠੀਕ ਆ, ਸਵੇਰੇ ਆਉਣਾ ਫਿਰ ਮੈਂ ਤੇਰੇ ਕੋਲ। ਹੈਂ, ਆਹ ਚੰਗਾ, ਓਕੇ, ਚੱਲ ਠੀਕ ਆ।
ਆ ਕਿਹਦਾ ਆਉਣ ਡਿਆ ਫੋਨ?
ਉਹ ਮੁੰਡੇ ਕਿਸੇ ਦਾ ਆਉਣ ਡਿਆ ਸੀਗਾ।
ਅੱਛਾ।
ਹਾਂ, ਕੰਮ ਹੀ ਕੋਈ?
ਕੰਮ ਕਾਹਦਾ ਸੀ ਕਿ ਜੀ ਜਿਹਾ ਨਹੀਂ ਲੱਗਣ ਡਿਆ।
ਕਿਉਂ, ਕੀ ਗੱਲ ਹੋ ਗਈ ਆ?
ਮੈਂ ਸੋਚਣਾ ਮਾਂ ਮਾਂ ਹੀ ਹੁੰਦੀ ਆ ਆਪਣੀ।
ਉਹ ਯਾਰ ਉਹਦੇ ਹੁਣ ਕੀ ਹੁਣ ਕਰੀਏ ਭਰਾ?
ਇਹਨਾਂ ਦੋਵਾਂ ਨੇ ਮੈਨੂੰ ਖਿਝ ਚੜੀ ਜਾਣ ਡਈ ਆ ਹੁਣ ਸਵੇਰ ਦੀ।
ਮੇਰੀ ਸੁਣ ਲਾ ਗੱਲ, ਹੁਣ ਸਾਰੇ ਕੰਮ ਤੁਹਾਡੀ ਸਹਿਮਤੀ ਨਾਲ ਹੋਏ ਆ, ਜਾਂ ਤੇ ਨਾ ਵੀ ਸਾਡੀ ਸਹਿਮਤੀ ਤੋਂ ਬੇਜੋਰ ਹੋਏ ਕੰਮ ਕਰਨਾ ਤਾਂ ਗੱਲ ਵਾ, ਤਾਂ ਖਿਜੀਏ ਭਰਾ ਅਸੀਂ। ਮੈਂ ਵੀ ਇਹੋ ਕੰਮ ਕਰਨ ਡਿਆ, ਪਰ ਅਕਲ ਹੁਣ ਆਈ ਮੈਨੂੰ ਵੀ ਵੀ ਸਭ ਕੁਝ ਹੁਣ ਉਹ ਕਰਨ ਡਈ ਆਂਟੀ।
ਆਹੋ।
ਰੋਟੀ ਪਾਣੀ ਸਾਨੂੰ ਉਹ ਲਾ ਕੇ ਦੇਣ ਡਈ ਆ, ਹੈਂ, ਲੀੜੇ ਕੱਪੜੇ ਪ੍ਰੈਸ ਮਿਲਣ ਡੇ, ਧੁੱਪੇ ਮਿਲਣ ਡੇ ਆ, ਤੇ ਉਹ ਤਾਂ ਵਿਚਾਰੀ ਪਿਆਰ ਵੀ ਕਰਦੀ ਉਹ ਸਗੋਂ ਭਰਾ, ਮੈਂ ਵੀ ਗੱਲ ਵੇਖੀ ਵਾ ਇੱਕ। ਉਹੋ ਜਿਹੀ ਹੁੰਦੀ ਤੇ ਆ ਕੇ ਅਸੀਂ ਤਾਂ ਉਹੋ ਜਿਹੇ ਕੰਮ ਚੰਗੇ ਗੱਲ ਕਰਦੇ ਹੈਂ।
ਮੈਂ ਤੇਰੀ ਵੀ ਗੱਲ ਸਮਝਦਾ।
ਤੇ ਮੇਰਾ ਭਰਾ ਨਾ ਥੋੜਾ ਜਿਹਾ ਤੂੰ ਆਪਣਾ ਮਨ ਲਾ ਕੇ ਰੱਖ, ਕੋਈ ਗੱਲ ਨਹੀਂ।
ਚੱਲ ਕੋਈ ਨੀ।
ਜਿਹੜੀ ਮਾੜੀ ਘੜੀ ਆਉਣੀ ਉਹ ਤੇ ਹੋ ਕੰਮ ਹੋ ਗਿਆ ਵਾ, ਹੁਣ ਬਾਰ-ਬਾਰ ਉਹ ਕੰਮ ਥੋੜੀ ਹੋਈ ਜਾਣੇ ਆ।
ਆਹੋ।
ਠੀਕ ਵਾ ਨਾ, ਪਰ ਸਾਡੀ ਮਾਲਕਾ ਥੋੜੀ ਕਿੰਨੇ ਬਣ ਜਾਣਾ ਵਾ।
ਉਹੀ ਤੇ ਮੈਂ ਕਹਿਣ ਡਿਆ ਵਾਂ।
ਆਹੋ, ਤੇ ਤੂੰ ਹੁਣ ਇਹ ਗੱਲ ਮੇਰਾ ਵੀ ਸਮਝ ਥੋੜਾ ਜਿਹਾ, ਏਦਾਂ ਚੰਗੇ ਨੀ ਲੱਗੀਦਾ ਬਾਰ ਬਾਰ।
ਚੱਲ ਯਾਰ ਕੋਈ ਨੀ, ਔਖਾ ਸੌਖਾ ਟਾਈਮ ਹੁਣ ਕੱਢਣਾ ਪੈਣਾ ਵਾ।
ਉਹ ਚੱਲ ਤੂੰ ਮੇਰਾ ਭਰਾ ਦੇ ਲਾ, ਕੋਈ ਗੱਲ ਨਹੀਂ, ਠੀਕ ਆ ਨਾ, ਜਿਹੜਾ ਟਾਈਮ ਲੰਘ ਜੇ ਭਰਾ ਉਹੀ ਆ।
ਆਹੋ। ਆਹੋ।
ਏਦਾਂ ਕਰ, ਜਾ ਜਾ ਕੇ ਮੂੰਹ ਹੱਥ ਧੋ ਲਾ ਤੇ ਰੋਟੀ ਪਾਣੀ ਖਾਈਏ।
ਚੱਲ ਆਇਓ ਫਿਰ।
ਹਾਂ ਚੱਲ ਯਾਰ, ਨਿਆਣਾ ਵਾ ਜੇ, ਉਹਨੇ ਗੱਲਾਂ ਦਾ ਨੀਗਾ ਪਤਾ ਲੱਗਦਾ, ਪਰ ਜਿਹੜੀ ਹੁਣ ਘੜੀ ਪਾ ਹੈਗਾ ਲੰਘਾਉਣਾ ਪੈਣਾ ਔਖਾ ਸੌਖਾ। ਹੋਰ ਸਾਲ ਖੰਡ ਦੀ ਪਲੱਸ ਟੂ ਹੋ ਜਾਣੀ ਆ, ਮੁੜ ਕੇ ਇਹਨੂੰ ਬਾਹਰ ਬੂਰ ਘੱਲ ਦਿੰਦੇ ਆ।
ਮੰਮਾ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਬਹਿ ਜਾ ਇੱਥੇ। ਕਿਹੜੀ ਗੱਲ ਕਰਨੀ ਮੇਰੀ ਧੀ ਨੇ?
ਮੰਮਾ, ਦਾਦੀ ਨੇ ਹਰਲੀਨ ਨੂੰ ਗੁੱਸੇ ਹੋਏ ਤੇ ਹਰਲੀਨ ਘਰ ਨਾ ਆਇਆ ਕਰੂਗੀ ਹੁਣ ਖੇਡਣ ਸਾਡੇ।
ਲੈ ਦੱਸ ਪੁੱਤ, ਤੂੰ ਕਾਹਨੂੰ ਫਿਕਰ ਕਰਨੀ ਆ? ਆਉਣਾ ਕਿਉਂ ਨਹੀਂ ਹਰਲੀਨ ਨੇ? ਮੈਂ ਆਵਾਜ਼ ਮਾਰੂੰਗੀ ਉਹਨੂੰ, ਚੰਗਾ ਆ ਜਾਇਆ ਕਰਨਾ ਉਹਨੇ। ਉਹ ਤੇ ਨਿਆਣੀ ਆ ਵਿਚਾਰੀ, ਪਰ ਦਾਦੀ ਵੀ ਨਾ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਗਈ ਆਉਂਦੀ। ਕੀ ਲੋੜ ਹੀ ਦੱਸ ਉਹਨੂੰ ਕਹਿਣ ਨੂੰ? ਤੈਨੂੰ ਤੇ ਚੱਲ ਕਹਿ ਲੈਂਦੀ ਆ ਬੁਰਾ ਭਲਾ, ਪਰ ਕਿਸੇ ਦੇ ਬੱਚੇ ਨੂੰ ਨਾ ਕਹਿਣਾ ਚਾਹੀਦਾ। ਉਹਦੀ ਮੰਮੀ ਗੁੱਸਾ ਕਰੂਗੀ, ਜਾ ਕੇ ਆਪਣੇ ਘਰ ਦੱਸੂਗੀ ਤੇ ਫੇਰ।
ਉਹ ਵਿਚਾਰੀ ਕਹਿਣ ਡਈ ਸੀ, ਤੇਰੀ ਦਾਦੀ ਗੁੱਸੇ ਬੜੀ ਹੁੰਦੀ, ਮੈਂ ਨਹੀਂ ਆਉਣਾ ਹੁਣ ਖੇਡਣ।
ਹਾਂ ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਮੈਂ ਧਿਆਨ ਰੱਖੂੰਗੀ ਬਾਹਰ, ਤੇ ਜਦੋਂ ਕਿਤੇ ਲੰਘੂਗੀ ਨਾ ਤੇ ਫਿਰ ਉਹਨੂੰ ਆਵਾਜ਼ ਮਾਰ ਕੇ ਸਮਝਾਉਂਗੀ ਮੈਂ, ਚੰਗਾ? ਤੇ ਕੋਈ ਗੱਲ ਨਹੀਂ, ਤੂੰ ਕਾਹਨੂੰ ਫਿਕਰ ਕਰਨੀ ਆ?
ਠੀਕ ਆ।
ਆਇਆ ਕਰੂਗੀ, ਆਉਣਾ ਕਿਉਂ ਨਹੀਂਗਾ? ਤੂੰ ਨਾ ਫਿਕਰ ਕਰਿਆ ਕਰ ਤੇ ਦਾਦੀ ਦੀ ਗੱਲ ਦਾ ਗੁੱਸਾ ਵੀ ਨਾ ਕਰਿਆ ਕਰ, ਚੰਗਾ?
ਠੀਕ ਆ।
ਆਹੋ, ਤੂੰ ਪੜ੍ਹ ਮੇਰੀ ਧੀ, ਕੰਮ ਮੈਂ ਆਪੇ ਸਾਰੇ ਕਰ ਲੈਣੇ ਆ, ਬਸ ਤੂੰ ਪੜ੍ਹਿਆ ਕਰ। ਪੜ੍ਹ ਕੇ ਮੇਰੀ ਧੀ ਨੇ ਨਾ ਵੱਡੀ ਅਫਸਰ ਬਣਨਾ ਵਾ, ਠੀਕ ਆ ਨਾ?
ਠੀਕ ਆ।
ਆਹੋ, ਕੋਈ ਨਹੀਂ, ਤੂੰ ਨਾ ਫਿਕਰ ਕਰਿਆ ਕਰ ਇਹੋ ਜਿਹੀ ਗੱਲਾਂ ਦੇ, ਮੈਂ ਮਾਰ ਲੂੰਗੀ ਆਵਾਜ਼ ਨੂੰ, ਚੰਗਾ?
ਠੀਕ ਆ।
ਹਰਲੀਨ,
ਹਾਂਜੀ ਹਾਂਜੀ ਆਂਟੀ।
ਉਰੇ ਆ ਪੁੱਤ।
ਹਾਂਜੀ।
ਪੁੱਤ, ਤੁਹਾਡੇ ਘਰ ਕਿਉਂ ਨਹੀਂ ਆਉਂਦੀ?
ਤੁਹਾਡੀ ਦਾਦੀ ਗੁੱਸੇ ਹੁੰਦੀ, ਗੱਲਾਂ ਬੜੀਆਂ ਕਰਦੀ ਆ।
ਗੱਲਾਂ ਕਰਦੀ ਆ?
ਹਾਂਜੀ।
ਚੱਲ ਕੋਈ ਨਹੀਂ ਪੁੱਤ, ਉਹ ਤੇ ਹੁਣ ਬੁੱਢੀ ਹੋਈ ਆ ਤੇ ਫਿਰ ਕੀ ਹੋ ਗਿਆ, ਬੁੱਢਿਆਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ, ਚੰਗਾ?
ਠੀਕ ਆ।
ਤੇ ਤੂੰ ਮੇਰੀ ਧੀ ਨਾ ਗੁਰਲੀਨ ਨਾਲ ਖੇਡਣ ਆਇਆ ਕਰ, ਚੰਗਾ?
ਕੋਈ ਨੀ, ਮੈਂ ਖੇਡਣ ਆ ਜਾਇਆ ਕਰੂੰਗੀ।
ਤੇ ਮੈਂ ਤੈਨੂੰ ਚੀਜ਼ੀਆਂ ਵੀ ਦਿਆ ਕਰੂੰਗੀ ਰੋਜ਼, ਠੀਕ ਆ ਨਾ?
ਠੀਕ ਆ, ਠੀਕ ਆ।
ਚੱਲੀਏ ਸਾਡੇ ਘਰ ਹੁਣ? ਚੱਲ ਆ ਜਾ।